ਜੀ। ਵੀਡੀਓ ਵੇਖ ਰੱਖਿਆ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਯੂਕਰੇਨ ਯੁੱਧ ਦੌਰਾਨ ਰੂਸ ਨੇ ਕੀਤਾ ਇਹ ਖਤਰਨਾਕ ਕੰਮ, ਸਭ ਦੇ ਕੰਨ ਖੜੇ। ਯੂਕਰੇਨ ਵਿੱਚ ਚੱਲ ਰਹੇ ਟਕਰਾਅ ਦੇ ਵਿਚਕਾਰ ਰੂਸ ਨੇ ਆਪਣੀ ਨਵੀਂ ਪਰਮਾਣੂ ਸੰਚਾਲਿਤ ਕਰੂਜ਼ ਮਿਜ਼ਾਈਲ ਬੁਰੇਵੈਸਟਨਿਕ ਦਾ ਸਫਲਤਾਪੂਰਵਕ ਪ੍ਰੀਖਣ ਕੀਤਾ ਹੈ। ਰੂਸ ਦੇ ਇੱਕ ਉੱਚ ਦਰਜੇ ਦੇ ਫੌਜੀ ਅਧਿਕਾਰੀ ਨੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੂੰ ਇਸ ਪ੍ਰਾਪਤੀ ਬਾਰੇ ਜਾਣਕਾਰੀ ਦਿੱਤੀ ਹੈ। ਅਸੀਮਤ ਸੀਮਾ ਵਾਲੀ ਮਿਜ਼ਾਈਲ ਪਰਮਾਣੂ ਸ਼ਕਤੀ ਤੇ ਨਿਰਭਰ। ਇਸ ਮਿਜ਼ਾਈਲ ਦੀ ਸੀਮਾ ਅਸੀਮਤ ਹੈ ਤੇ ਇਸ ਨੂੰ ਪਰਮਾਣੂ ਹਥਿਆਰਾਂ ਨਾਲ ਲੋਡ ਕੀਤਾ ਜਾ ਸਕਦਾ ਹੈ। ਰੂਸੀ ਫੌਜ ਦੇ ਜਨਰਲ ਡਾਇਰੈਕਟਰ ਦੇ ਮੁਖੀ ਜਨਰਲ ਵਲੈਰੀ ਗੈਰਾਸਿਮੋਵ ਨੇ ਰਾਸ਼ਟਰਪਤੀ ਪੁਤਿਨ ਨੂੰ ਦੱਸਿਆ ਕਿ ਮਿਜ਼ਾਈਲ ਨੇ ਚੌਦਾਂ ਹਜ਼ਾਰ ਕਿਲੋਮੀਟਰ ਦੀ ਯਾਤਰਾ ਕੀਤੀ ਅਤੇ ਲਗਭਗ ਪੰਦਰਾਂ ਘੰਟੇ ਹਵਾ ਵਿੱਚ ਕਾਰਜਸ਼ੀਲ ਰੱਖੀ। ਅਜਿੱਤ ਹੈ ਮਿਜ਼ਾਈਲ। ਰੂਸੀ ਰਾਸ਼ਟਰਪਤੀ ਪੁਤਿਨ ਦੇ ਅਨੁਸਾਰ ਐਮ ਨਾਈਨ ਐਮ ਸੱਤ ਸੌ ਤੀਹ ਬੁਰੇਵੈਸਟਨਿਕ, ਜਿਸ ਨੂੰ ਨਾਟੋ ਨੇ S S C X minus nine Skyfall ਨਾਮ ਦਿੱਤਾ ਹੈ, ਮੌਜੂਦਾ ਅਤੇ ਭਵਿੱਖ ਮਿਜ਼ਾਈਲ ਰੱਖਿਆ ਪ੍ਰਣਾਲੀਆਂ ਦੇ ਵਿਰੁੱਧ ਅਜਿੱਤ ਹੈ। ਇਸ ਦੀ ਰੇਂਜ ਲਗਭਗ ਅਨੰਤ ਹੈ ਅਤੇ ਉਡਾਣ ਦਾ ਰਸਤਾ ਅਣਪਛਾਤਾ ਹੈ। ਐਤਵਾਰ ਨੂੰ ਆਪਣੇ ਭਾਸ਼ਣ ਵਿੱਚ ਵਲਾਦੀਮੀਰ ਪੁਤਿਨ ਨੇ ਜਨਰਲ ਗੈਰਾਸਿਮੋਵ ਨੂੰ ਮਿਜ਼ਾਈਲਾਂ ਦੀ ਤਾਇਨਾਤੀ ਤੋਂ ਪਹਿਲਾਂ ਅੰਤਿਮ ਤਿਆਰੀ ਪੜਾਅ ਤੇ ਤੁਰੰਤ ਕੰਮ ਸ਼ੁਰੂ ਕਰਨ ਦਾ ਆਦੇਸ਼ ਦਿੱਤਾ, ਕਿਉਂਕਿ ਬੁਰੇਵੈਸਟਨਿਕ ਦੇ ਮੁੱਖ ਟੈਸਟ ਹੁਣ ਪੂਰੇ ਹੋ ਗਏ ਹਨ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।